ਹੈਲੋ ਗਾਈਜ਼, ਅੱਜ ਅਸੀਂ ਆਪ ਜੀ ਨੂੰ ਦੱਸਾਂਗੇ ਮਾਲਪੂੜੇ ਕਿਵੇਂ ਬਣਾਏ ਜਾਂਦੇ ਹਨ। ਇਹਦੇ ਵਾਸਤੇ ਆਪਾਂ ਇੱਕ ਕੌਲੀ ਲਈ ਆਟੇ ਦੀ, ਡੇਢ ਪੇਸੀ ਲਈ ਗੁੜ ਦੀ ਤੇ ਅਸੀਂ ਲਿਆ ਫਿਰ ਮਿੱਠਾ ਸੋਡਾ। ਬੜਾ ਹੀ ਆਸਾਨ ਤਰੀਕਾ ਹੈ ਮਾਲਪੂੜੇ ਬਣਾਉਣ ਦਾ। ਮਾਲਪੂੜੇ ਪੰਜਾਬ ਦੀ ਪ੍ਰਸਿੱਧ ਡਿਸ਼ ਹੈ। ਅਸੀਂ ਕਰਨਾ ਕੀ ਹੈ, ਗੁੜ ਦੇ ਪਹਿਲਾਂ ਆਪਾਂ ਬਰੀਕ ਬਰੀਕ ਇੱਦਾਂ ਚਾਕੂ ਨਾਲ ਕੁਤਰ ਕੇ ਪੀਸ ਕਰ ਲਵਾਂਗੇ, ਤਾਂ ਜੋ ਗੁੜ ਨੂੰ ਪਾਣੀ ਵਿੱਚ ਪਿਘਲਾਉਣ ਵਾਸਤੇ ਜ਼ਿਆਦਾ ਸਮੇਂ ਨਾ ਲੱਗੇ, ਕਿਉਂਕਿ ਅਗਰ ਅਸੀਂ ਗੁੜ ਦੀ ਪੇਸੀ ਸਾਬਤੀ ਪਾਣੀ ਵਿੱਚ ਪਾ ਦੇਵਾਂਗੇ ਤਾਂ ਗੁੜ ਜਲਦੀ ਨਹੀਂ ਪਿਘਲੂਗਾ, ਟਾਈਮ ਲੱਗੂਗਾ ਪਿਘਲਣ ਵਾਸਤੇ, ਪਾਣੀ ਦੇ ਵਿੱਚ ਘੁਲਣ ਵਾਸਤੇ। ਸਾਡਾ ਅਸੀਂ ਗੁੜ ਦੀ ਡੇਢ ਪੇਸੀ ਕੁਤਰ ਕੇ ਤਿਆਰ ਕਰ ਲਈ ਹੈ ਚਾਕੂ ਦੇ ਨਾਲ ਬਰੀਕ ਬਰੀਕ। ਹੁਣ ਅਸੀਂ ਕਰਾਵਾਂਗੇ, ਕੜਾਹੀ ਧਰ ਦਾਂਗੇ ਗੈਸ 'ਤੇ, ਗੈਸ ਔਨ ਕਰਕੇ। ਇਹਦੇ ਵਿੱਚ ਆਪਾਂ ਨੇ ਕਰਨਾ ਕੀ ਹੈ, ਇੱਕ ਪੇਸੀ ਵਾਸਤੇ, ਡੇਢ ਪੇਸੀ ਵਾਸਤੇ ਡੇਢ ਗਲਾਸ ਅਸੀਂ ਪਾਣੀ ਦਾ ਪਾਇਆ ਇਸ ਘੋਲ ਵਾਸਤੇ। ਹੁਣ ਅਸੀਂ ਸਾਰਾ ਜਿਹੜਾ ਗੁੜ ਸੀ ਬਰੀਕ ਕੀਤਾ, ਇਹ 'ਚ ਪਾ ਦੇਵਾਂਗੇ। ਲਗਭਗ ਦੋ ਤਿੰਨ ਮਿੰਟ ਵਿੱਚ ਹੀ ਇਹ ਪਾਣੀ ਗਰਮ ਹੋ ਜਾਣਾ, ਸਾਰਾ ਗੁੜ ਇਹਦੇ ਵਿੱਚ ਪਿਘਲ ਜਾਣਾ ਹੈ ਪਾਣੀ ਵਿੱਚ, ਯਾਨੀ ਕਿ ਪਾਣੀ ਵਿੱਚ ਸਾਰਾ ਗੁੜ ਨੇ ਮਿਕਸ ਹੋ ਜਾਣਾ ਹੈ। ਜਿਵੇਂ ਸਾਡਾ ਪਾਣੀ ਗਰਮ ਹੋਣਾ, ਨਾਲ ਹੀ ਗੁੜ ਦਾ ਘੋਲ ਤਿਆਰ ਹੋ ਜਾਣਾ ਹੈ, ਇਹ ਆਪਾਂ ਚਾਸ਼ਨੀ ਕਹਿੰਦੇ ਹਾਂ। ਇਸ ਤਰੀਕੇ ਨਾਲ ਆਪਾਂ ਪਾਣੀ ਦਾ ਬਰੀਕ ਬਰੀਕ ਘੋਲ ਤਿਆਰ ਕਰ ਲਿਆ ਹੈ। ਸਾਡਾ ਗੁੜ ਪਾਣੀ ਦੇ ਵਿੱਚ ਘੁਲ ਗਿਆ ਇਸ ਵੇਲੇ। ਹੁਣ ਸਾਡਾ ਪ੍ਰੋਸੈਸ ਕੀ ਹੈ, ਅਸੀਂ ਇੱਕ ਖੁੱਲ੍ਹਾ ਬਰਤਨ ਲਵਾਂਗੇ, ਜਿਹਨੂੰ ਆਪਾਂ ਭਾਂਡਾ ਕਹਿੰਦੇ ਹਾਂ। ਇਹਦੇ ਵਿੱਚ ਆਪਾਂ ਨੇ ਇੱਕ ਕੌਲੀ ਆਟੇ ਦੀ ਪਾਣੀ ਹੁਣ ਆਪਾਂ ਨੇ ਇਸ ਤਰੀਕੇ ਨਾਲ। ਆਟੇ ਦੀ ਕੌਲੀ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਮਿੱਠਾ ਸੋਡਾ ਪਾਉਣਾ ਥੋੜ੍ਹਾ ਜਿਹਾ ਆਪਾਂ ਨੇ, ਇਸ ਤਰੀਕੇ ਨਾਲ ਬਿਲਕੁਲ ਥੋੜ੍ਹਾ ਜਿਹਾ ਮਿੱਠਾ ਪਾਇਆ, ਮਿੱਠਾ ਸੋਡਾ ਪਾਉਣਾ ਆਪਾਂ ਨੇ। ਹੁਣ ਅਸੀਂ ਕੀ ਕਰਾਂਗੇ, ਇਹਦੇ ਵਿੱਚ ਅਸੀਂ ਪਾਵਾਂਗੇ ਗੁੜ ਦਾ ਜਿਹੜਾ ਆਪਾਂ ਕੀਤਾ ਤਿਆਰ ਕੀਤਾ ਘੋਲ, ਉਹਦੇ ਵਿੱਚ ਪਾ ਦਿਆਂਗੇ। ਅਸੀਂ ਫਿਰ ਇਹਨੂੰ ਆਟੇ ਨੂੰ, ਗੁੜ ਦੇ ਘੋਲ ਨੂੰ, ਪਾਣੀ ਵਾਲੇ ਨੂੰ ਵਿੱਚ ਮਿਕਸ ਕਰਾਂਗੇ। ਇਹ ਧਿਆਨ ਰੱਖਿਓ, ਇਸ ਘੋਲ ਵਿੱਚ ਆਟੇ ਦੀ ਡਲੀ ਕੋਈ ਨਾ ਰਵੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਤਾਂ ਜੋ ਆਟਾ ਬਿਲਕੁਲ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਘੋਲ ਦੇ ਵਿੱਚ। ਬਿਲਕੁਲ ਪਤਲਾ ਕਰ ਦੇਣਾ ਆਪਾਂ ਨੇ ਇਹਨੂੰ ਗੋਲ ਗੋਲ ਘੁਮਾ ਕੇ, ਡਲੀ ਇਹਦੇ ਵਿੱਚ ਕੋਈ ਨਾ ਰਹੇ ਆਟੇ ਦੀ, ਤਾਂ ਜੋ ਮਾਲਪੂੜਾ ਬਣਾਉਣ ਵਿੱਚ ਸਾਨੂੰ ਕੋਈ ਪਰੇਸ਼ਾਨੀ ਨਾ ਆਵੇ। ਇਸ ਤਰੀਕੇ ਆਪਾਂ ਨੇ ਘੋਲ ਬਰੀਕ ਬਰੀਕ ਤਿਆਰ ਕਰ ਲਿਆ ਹੈ। ਹੁਣ ਆਪਾਂ ਕੀ ਕਰਾਂਗੇ ਇਹਨੂੰ, ਇਸ ਤੋਂ ਬਾਅਦ ਫਿਰ ਅਸੀਂ ਹੁਣ ਗੈਸ ਕਰਕੇ ਦੁਬਾਰਾ ਫਿਰ ਔਨ, ਫਿਰ ਤਵਾ ਧਰਾਂਗੇ। ਸਾਡਾ ਮਿਸ਼ਰਣ ਤਾਂ ਤਿਆਰ ਹੋ ਗਿਆ ਆਟੇ ਦਾ ਘੋਲ।
ਆਪਾਂ ਨੇ ਹੁਣ ਗੈਸ ਔਨ ਕਰਤੀ, ਤਵਾ ਰੱਖਤਾ ਉੱਪਰ। ਤਵਾ ਬਿਲਕੁਲ ਸਾਡਾ ਸਾਫ਼ ਹੋਣਾ ਚਾਹੀਦਾ ਹੈ, ਖਰਾਬ ਤਵੇ 'ਤੇ ਮਾਲਪੂੜੇ ਨਹੀਂ ਬਣਨੇ। ਥੋੜ੍ਹਾ ਆਪਾਂ ਇਹਦੇ ਵਿੱਚ ਡਾਲਡਾ ਘਿਓ ਪਾ ਦਾਂਗੇ ਇਹਦੇ ਉੱਪਰ। ਤੇਲ ਨਾਲ ਮਾਲਪੂੜੇ ਸਹੀ ਨਹੀਂ ਬਣਦੇ, ਡਾਲਡਾ ਘਿਓ ਦਾ ਆਪਾਂ ਨੇ ਇਸਤੇਮਾਲ ਕੀਤਾ। ਅਤੇ ਜਿਵੇਂ ਹੀ ਤਵਾ ਗਰਮ ਹੋ ਜਾਏਗਾ, ਆਪਾਂ ਨੇ ਜਿਹੜਾ ਆਪਾਂ ਘੋਲ ਤਿਆਰ ਕੀਤਾ ਆਟੇ ਦਾ, ਉਹ ਆਪਾਂ ਇਹਦੇ ਉੱਪਰ ਤਵੇ ਦੇ ਉੱਪਰ ਪਾ ਦਿਆਂਗੇ ਮਾਲਪੂੜੇ ਬਣਨ ਵਾਸਤੇ। ਬੜਾ ਹੀ ਆਸਾਨ ਤਰੀਕਾ ਹੈ ਘਰ ਦੇ ਵਿੱਚ ਮਾਲਪੂੜੇ ਬਣਾਉਣ ਦਾ। ਇਸ ਤਰੀਕੇ ਨਾਲ ਅਸੀਂ ਆਪਣੇ ਘਰ ਦੇ ਵਿੱਚ ਮਾਲਪੂੜੇ ਬਣਾ ਸਕਦੇ ਹਾਂ, ਕਿਉਂਕਿ ਪੰਜਾਬ ਦੀ ਇਹ ਪ੍ਰਸਿੱਧ ਡਿਸ਼ ਹੈ। ਲੋਕ ਬੜੇ ਹੀ ਚਾਅ ਨਾਲ, ਖੁਸ਼ੀ ਨਾਲ ਮਾਲਪੂੜੇ ਜਾਂ ਖੀਰ ਪੂੜੇ ਖਾਂਦੇ ਹਨ। ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਪਲਟੀ ਮਾਰਨ ਵਾਸਤੇ ਇਹਨੂੰ ਸਾਨੂੰ ਪਰਤਣੇ ਦੀ ਲੋੜ ਪੈਣੀ ਹੈ, ਕਿਉਂਕਿ ਚਾਕੂ ਨਾਲ ਇਹ ਨਹੀਂ ਕਿ ਪਲਟਿਆ ਜਾਣਾ। ਇਸ ਤਰੀਕੇ ਨਾਲ ਆਪਾਂ ਪਲਟ ਦੇਣਾ ਹੈ ਇਹਨੂੰ। ਗੁੜ ਦੇ ਮਾਲਪੂੜੇ ਦਾ ਰੰਗ ਬੇਸ਼ੱਕ ਡਾਰਕ ਬਰਾਊਨ ਹੁੰਦਾ ਹੈ, ਪਰੰਤੂ ਖਾਣ ਦੇ ਵਿੱਚ ਇਹ ਬਹੁਤ ਹੀ ਟੇਸਟੀ ਹੁੰਦੇ ਹਨ। ਸਾਡੇ ਲਗਭਗ ਮਾਲ ਮਾਲਪੂੜੇ ਬਣ ਕੇ ਤਿਆਰ ਹੋ ਗਏ ਹਨ। ਇਸ ਤਰੀਕੇ ਨਾਲ ਆਪਾਂ ਆਪਣੇ ਘਰ ਦੇ ਵਿੱਚ ਮਾਲਪੂੜੇ ਬਣਾ ਸਕਦੇ ਹਾਂ ਜਦੋਂ ਆਪਣਾ ਦਿਲ ਕਰੇ ਖਾਣ ਨੂੰ। ਅਸੀਂ ਮਾਲਪੂੜਿਆਂ ਦੇ ਨਾਲ ਨਾਲ ਖੀਰ ਵੀ ਬਣਾਈ ਹੈ। ਖੀਰ ਔਰ ਮਾਲਪੂੜੇ ਦਾ ਸਵਾਦ ਅਲੱਗ ਹੀ ਹੁੰਦਾ ਹੈ। ਸਾਡੇ ਇਹ ਮਾਲਪੂੜੇ ਬਣ ਕੇ ਤਿਆਰ ਹੋ ਗਏ ਹਨ। ਜੋ ਵੀ ਇਹ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਆਪ ਜੀ ਮੇਰੇ ਇੱਦਾਂ ਦੀ ਹੋਰ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਉਹ ਕਮੈਂਟ ਵਿੱਚ ਜ਼ਰੂਰ ਦੱਸਣਾ ਹੈ ਤੁਹਾਨੂੰ ਇਹ ਮੇਰੀ ਵੀਡੀਓ ਕਿਹੋ ਜਿਹੀ ਲੱਗੀ ਹੈ। ਪੰਜਾਬ ਦਾ ਪ੍ਰਸਿੱਧ ਡਿਸ਼ ਮਾਲਪੂੜੇ, ਜੋ ਕਿ ਲੋਕੀ ਬਹੁਤ ਹੀ ਪੰਜਾਬ ਦੇ ਖੁਸ਼ ਹੋ ਕੇ ਖਾਂਦੇ ਹਨ। ਖੀਰ ਔਰ ਮਾਲਪੂੜੇ ਦਾ ਸਵਾਦ ਹੀ ਅਲੱਗ ਹੁੰਦਾ ਹੈ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।